ਨੌ ਸੌ ਨੜਿਨਵੇਂ ਚ ਤਿੰਨ ਜੋੜੀਆਂ ਬਾਈ।
ਉਹ ਤਾਂ ਜੀ ਹੁਣ ਬਸ ਆਪਾਂ
ਮੈਂ ਕਿਹਾ ਬਾਈ ਐਂਡ ਕੰਮ ਹੋ ਗਿਆ। ਨੌ ਸੌ ਨੜਿਨਵੇਂ ਦੇ ਵਿੱਚ ਇਹ ਆਰਟੀਕਲਾਂ ਚੋਂ ਜਿਹੜੇ ਤੁਹਾਡੇ ਫਿੱਟ ਬੈਠਦਾ ਮਿੱਤਰੋ ਸ਼ੰਟ।
ਕਿ ਜੀ ਆਪਣਾ ਤਾਂ ਕੰਮ ਹੀ ਨਾਲ ਹੋਲਸੇਲ ਦਾ ਜੀ, ਆਪਾਂ ਤੁਹਾਨੂੰ ਇੱਕ ਆਈਟਮ ਦੇ ਵਿੱਚ ਪੰਜ ਪੰਜ ਕਲਰ ਦਵਾਂਗੇ। ਚੈੱਕ ਕਰੋ ਜੀ।
ਲੈ ਬਾਈ ਆ ਵੀ ਨੌ ਸੌ ਨੜਿਨਵੇਂ ਵਾਲਾ ਤਿੰਨ
ਹਾਂਜੀ ਹਾਂਜੀ, ਚਾਰ ਸੌ ਦਾ, ਚਾਰ ਸੌ ਦਾ ਇੱਕ ਜੀ, ਨੌ ਸੌ ਨੜਿਨਵੇਂ ਦੇ ਤਿੰਨ।
ਤਿੰਨ ਆ ਕੇ ਛਾਂਟੀ ਮਾਰ ਕੇ ਲੈ ਜਾਓ ਕਿਹੜੇ ਮਰਜੀ ਪੇਅਰ।
ਬਦਲ ਬਦਲ ਕੇ ਪਾਓ ਜੀ, ਚਾਹੇ ਜੀ ਕਿਸੇ ਦੀ ਨਾ ਪਾ ਲਓ, ਕਿਸੇ ਦੀ ਨਾ ਪਾ ਲਓ, ਕਿਸੇ ਦੀ ਨਾ ਪਾ ਲਓ ਜੀ। ਨੌ ਸੌ ਨੜਿਨਵੇਂ। ਇਹਨਾਂ ਦਾ ਤੁਸੀਂ ਦੱਸੋ ਵੀ ਕਿੰਨਾ ਕੁ ਰੇਟ ਹੋਊਗਾ?
ਹੋਊਗਾ ਪੰਜ ਛੇ ਸੌ ਰੁਪਏ ਵੀਰੇ।
ਪੰਜ ਛੇ ਸੌ ਰੁਪਿਆ ਵੀਰੇ।
ਹਾਂ, ਮੰਗੀ ਜਾਂਦੇ ਦੁਕਾਨ ਨਾਲ ਕੀ ਕਹੀਏ ਬਈ ਹੁਣ।
ਅੱਛਾ ਜੀ, ਚਲੋ ਫਿਰ ਆਪਾਂ ਹੁਣ ਚਲਾਈ ਦਿੰਨੇ ਆ, ਸੁਲਤੀ ਬੰਬ ਚਲਾਈ ਦਿੰਨੇ ਆ।
ਹਾਂ, ਚਲਾਏ ਦਿੰਨੇ ਆ। ਹਾਂ
ਦੋ ਸੌ ਰੁਪਏ ਦਾ ਇੱਕ ਵੀਰੇ, ਤਿੰਨ ਸੌ ਰੁਪਏ ਦੇ ਦੋ।
ਹਾਂ, ਫਿਰ ਰੱਖ ਇਹਦਾ ਇਹਦਾ ਮੈਨੂੰ ਲੱਗਦਾ ਦੁਕਾਨ ਖਾਲੀ ਕਰਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਸ਼ੌਪ ਦਾ ਨਾਮ ਤੁਸੀਂ ਦੇਖ ਕੇ ਬਈ ਸ਼ੌਕ ਹੋ ਗਏ ਹੋ, ਕਹਿੰਦਾ ਇੱਕ ਮੁੱਲ ਦੀ ਦੁਕਾਨ ਆ ਬਾਈ। ਹੋਲਸੇਲ ਤੋਂ ਵੀ ਸਸਤੇ ਰੇਟ ਦੇ ਵਿੱਚ ਇੱਥੇ ਬੂਟ ਭਾਵੇਂ ਜੈਂਟਸ ਲੈਣੇ ਨੇ ਭਾਵੇਂ ਲੇਡੀਜ਼ ਲੈਣੇ ਨੇ, ਦੋਨੋਂ ਮਿਲ ਜਾਣਗੇ। ਜਿੰਨੇ ਭਰਾ ਦੇਖ ਰਹੇ ਨੇ ਇੱਕ ਵਾਰੀ ਪਹਿਲਾਂ ਐਡਰੈਸ ਚੈੱਕ ਕਰ ਲਓ। ਰਾਤ ਦਾ ਵੇਲਾ ਆ ਗਿਆ, ਕੋਈ ਦਿੱਕਤ ਨਹੀਂ, ਤੁਹਾਡਾ ਭਰਾ ਫਿਰ ਤੁਹਾਨੂੰ ਪਤਾ ਹਟਦਾ ਤਾਂ ਆਉਂਦਾ ਨਹੀਂ। ਆਹ ਆਪਣੀ ਧੂਰੀ ਦੀ ਰੋਡ ਹੈਗੀ ਆ, ਓਪੋਜ਼ਿਟ ਤੇ ਗੱਲ ਕਰਦੇ ਹੋ ਪੰਜਾਬ ਨੈਸ਼ਨਲ ਬੈਂਕ ਆ, ਆਹ ਦੇਖ ਲਓ, ਠੀਕ ਹੈ। ਧੂਰੀ ਦੀ ਅੰਦਰਲੀ ਰੋਡ ਕਹਿ ਦਿਓ, ਫਾਟਕ ਵਾਲੀ ਰੋਡ ਵੀ ਆਪਾਂ ਕਹਿ ਦਿੰਦੇ ਹੁੰਦੇ ਆ। ਉਹਦੇ ਉੱਤੇ ਜਿਹੜਾ ਆਪਣਾ ਪੰਜਾਬ ਨੈਸ਼ਨਲ ਬੈਂਕ ਹੈ, ਬਿਲਕੁਲ ਉਹਦੇ ਓਪੋਜ਼ਿਟ ਦੇ ਉੱਤੇ ਇੱਕ ਮੁੱਲ ਦੀ ਦੁਕਾਨ ਆ। ਭਰਾ ਨਾਲ ਵੀ ਮਿਲਾਉਣਾ, ਗੱਲਬਾਤ ਕਰਦੇ ਆ। ਵੈਰਾਈਟੀ ਹੱਦੋਂ ਵੱਧ ਹੈ। ਹਜ਼ਾਰ ਦੀਆਂ ਨੌ ਸੌ ਨੜਿਨਵੇਂ ਦੀਆਂ ਤਿੰਨ ਜੋੜੀਆਂ ਦੇ ਦਾਂਗੇ ਯਾਰ। ਹੋਰ ਦੱਸ ਪਲ ਤਾਂ ਵੀਰੇ ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਭਰਾ।
ਅੱਜ ਲੋਕਾਂ ਨੇ ਦੀਵਾਲੀ ਦੂਲ ਦੇ ਪਟਾਕੇ ਵਜਾਤੇ, ਪਰ ਆਪਾਂ ਹੁਣ ਵਜਾਉਣੇ ਆ ਹਨਾ,
ਦੀਵਾਲੀ ਲੋਕਾਂ ਨੇ ਜੀ ਪਹਿਲਾਂ ਬਣਾਤੀ, ਆਪਾਂ ਹੁਣ ਮਨਾ ਰਿਹਾ ਆ ਆਪਾਂ ਨੇ।
ਹੁਣ ਮਨਾਉਣੀ ਹੈ। ਅੱਗੇ ਆ ਨੇ ਵਿਆਹਾਂ ਦੇ ਸੀਜ਼ਨ। ਪਹਿਲਾਂ ਤਾਂ ਵੀਰੇ welcome ਤੇ ਇੰਟਰੋਡਿਊਸ ਕਰ ਦਿਓ ਜਿੰਨੇ ਭਰਾ ਦੇਖ ਰਹੇ ਨੇ ਆਪਣੇ।
ਆਪਾਂ ਜੀ ਫਿਕਸ ਰੇਟ ਸ਼ਾਪ ਧੂਰੀ, ਇੱਕ ਮੁੱਲ ਦੀ ਦੁਕਾਨ, ਆਪੋਜ਼ਿਟ ਪੰਜਾਬ ਨੈਸ਼ਨਲ ਬੈਂਕ, ਠੇਕਾ, ਲੋਹਾ ਬਾਜ਼ਾਰ ਜੀ।
ਹਾਂਜੀ ਠੀਕ ਹੈ, ਇਹ ਸ਼ਾਇਦ ਲੋਹਾ ਬਾਜ਼ਾਰ ਵੱਸਦਾ, ਪਰ ਅੱਜ ਆਪਾਂ ਲੋਹਾ ਮਨਾਉਣਾ ਧਰ ਕੇ ਪੂਰਾ ਹਨਾ।
ਆਪ ਹਾਂਜੀ, ਇਹ ਲੋਹਾ ਬਾਜ਼ਾਰ ਹੈ ਜੀ। ਹਾਂ ਜੀ ਹਾਂ, ਲੈ ਜੀ ਕੀ ਬਾਤ ਕਰਦੀ।
ਤੇ ਮੈਂ ਕਹਿੰਦਾ ਰੇਟ ਐਂਡ ਹੋਊ ਜਮੀ ਗੱਲਬਾਤ ਸਿਰ ਵਾਲੇ। ਮੈਂ ਕਹਿੰਦਾ ਵੀਰੇ ਸਾਰਾ ਟੱਬਰ ਵੀ ਆ ਗਿਆ ਜੇ।
ਆਪਾਂ ਹੋਲਸੇਲ ਦਾ ਹੀ ਕੰਮ ਕਰਦੇ ਆ ਭਰਾ ਜੀ।
ਹਾਂ,
ਆਪਾਂ ਇੱਕ ਜੋੜੀ ਵੀ ਦੇ ਦਾਨੇ ਆ, ਜੇ ਕਿਸੇ ਨੇ ਇਕੱਠੀਆਂ ਸੌ ਜੋੜੀਆਂ ਲੈਣੀਆਂ ਆਪਾਂ ਉਹ ਵੀ ਦੇ ਦਾਨੇ ਆ ਜੀ,
ਕਿਸੇ ਭਰਾ ਨੇ ਕੰਮ ਵੀ ਤੋਰਨਾ ਉਹ ਵੀ ਕੰਟੈਕਟ ਕਰ ਲਓ, ਕਿਸੇ ਨੇ ਊਂ ਸਮਾਨ ਲੈ ਕੇ ਜਾਣਾ ਉਹ ਵੀ ਕੰਟੈਕਟ ਕਰ ਲਓ।
ਉਹ ਵੀ ਕਰਦੇ
ਜੇ ਵੈਰਾਈਟੀ ਦੀ ਗੱਲ ਕਰਦੇ ਹੋ ਆਹ ਚੈੱਕ ਕਰ ਲਓ, ਜਿੰਨਾ ਵੀ ਉਰੇ ਮਟੀਰੀਅਲ ਪਿਆ ਭਾਵੇਂ ਵੀਰੇ ਮੈਨਸ ਦੇ ਵਿੱਚ ਭਾਵੇਂ ਲੇਡੀਜ਼, ਦੋਨਾਂ 'ਚ ਮਿਲ ਜਾਣਗੇ।
ਦੇ ਵਿੱਚ ਮਿਲ ਜੂਗਾ ਜੀ। ਹਾਂਜੀ ਹਾਂਜੀ ਹਾਂਜੀ।
ਦਿਖਾਈਏ ਫਿਰ ਹੁਣ ਪਟਾਕੇ ਪਾਈਏ ਹੁਣ ਜਿਹੜੇ ਅਸਲ ਦੇ ਵਿੱਚ ਚੀਜ਼ਾਂ ਹੈਗੀਆਂ। ਸੌ ਕੁ ਰੁਪਏ ਤੋਂ ਕਹਿੰਦੇ ਤੇ ਆਪਾਂ ਜੀ ਸਟਾਰਟ ਹੋ ਜਾਂਦੀ ਹੈਗੀ। ਜੇ ਗੱਲ ਕਰੀਏ ਕਿਹੜੀ ਚੀਜ਼ ਆ ਉਹ ਪਹਿਲੇ ਹੀ ਮੈਂ ਕਹਿੰਦਾ ਛੋਟਾ ਹਲੇ ਛੋਟਾ, ਹਾਂ ਸਟਾਰਟਿੰਗ ਲਾ ਲਓ।
ਪਹਿਲਾਂ ਹੀ ਪਟਾਕਾ ਚਲਾ ਦਈਏ ਵੇ ਸੁਲਤੀ ਬਾਬ। ਅੱਛਾ, ਹਜੇ ਛੋਟਾ ਹੈ, ਹਜੇ ਅਨਾਰ ਬਾਬਾ, ਠੀਕ ਹੈ ਜੀ।
ਹਾਂ
ਆਹ ਚੈੱਕ ਕਰੋ ਵੀਰੇ ਲੇਡੀਜ਼ ਆਈਟਮ, ਸਿਰਫ ਸੌ ਰੁਪਏ, ਸਿਰਫ ਸੌ ਰੁਪਏ।
ਹਾਂ
ਚਾਹੇ ਬੰਦਾ ਹੋਲਸੇਲ ਦੇ ਵਿੱਚ ਲੈਣ ਆ ਜਾਏ ਜੀ, ਚਾਹੇ ਸਿੰਗਲ ਪੀਸ ਲੈਣ ਆ ਜਾਏ, ਸਿਰਫ ਸੌ ਰੁਪਏ।
ਹਾਂ, ਓਕੇ, ਸੌ ਰੁਪਏ ਰਹੂਗਾ,
ਲੇਡੀਜ਼ ਮਾਲ ਹੈ ਜੀ ਪੂਰਾ, ਜਿਵੇਂ ਮਰਜ਼ੀ। ਇਹਦੇ ਵਿੱਚ ਸੱਤ ਤੋਂ ਅੱਠ ਕਲਰ ਆਪਾਂ ਨੂੰ ਮਿਲ ਜਾਣਗੇ।
ਮਿਲ ਜਾਣਗੇ
ਹਾਂਜੀ, ਚਾਹੇ ਬੰਦਾ ਆਪਣੇ ਤੋਂ ਇਕੱਠੀਆਂ ਪੰਜ ਸੌ ਜੋੜੀਆਂ ਲੈ ਜੇ ਜੀ, ਚਾਹੇ ਸਿੰਗਲ ਜੋੜੀ ਲੈ ਜੇ, ਰੇਟ ਆਪਣਾ ਇੱਕੋ ਹੀ ਜੀ, ਸੌ ਰੁਪਏ।
ਸੌ ਰੁਪਏ ਹਨਾ। ਹੁਣ ਦਿਖਾ ਦਈਏ ਨੌ ਸੌ ਨੜਿਨਵੇਂ ਚ ਤਿੰਨ ਜੋੜੀਆਂ ਬਾਈ।
ਉਹ ਤਾਂ ਜੀ ਹੁਣ ਬਸ ਆਪਾਂ
ਮੈਂ ਕਿਹਾ ਬਾਈ ਐਂਡ ਕੰਮ ਹੋ ਗਿਆ। ਮੈਂ ਤੁਹਾਨੂੰ ਜੇ ਗੱਲ ਕਰਦੇ ਹੋ ਮਿੱਤਰੋ ਨੌ ਸੌ ਨੜਿਨਵੇਂ ਦੇ ਵਿੱਚ ਤਿੰਨ, ਜੇ ਤੁਸੀਂ ਊਂ ਆਉਂਗੇ ਨਾ ਉਰੇ ਸ਼ਾਪ ਤੇ ਬਾਈ ਕੋਲ, ਆਹ ਮੰਨ ਕੇ ਚੱਲੋ ਫਿਕਸ ਰੇਟ ਹੈ, ਜਿਵੇਂ ਚਾਰ ਸੌ ਦੀਆਂ ਆਹ ਜੋੜੀਆਂ ਪਈਆਂ ਨੇ ਹਨਾ ਵੀਰੇ, ਚਾਰ ਸੌ ਚਾਰ ਸੌ ਚਾਰ ਸੌ।
ਹਾਂਜੀ ਵੀਰੇ, ਆਪਣਾ ਵੀਰੇ ਬਾਜ਼ਾਰ ਵਾਲਾ ਕੰਮ ਨਹੀਂ ਹੈਗਾ ਵੀ ਤੁਹਾਨੇ ਚੀਜ਼ ਪਸੰਦ ਕਰ ਲਈ ਤਾਂ ਆਪਾਂ ਰੇਟ ਵਧਾ ਦਾਂਗੇ।
ਹਾਂ
ਆਪਣੇ ਪਹਿਲਾਂ ਹੀ ਫਿਕਸ ਰੇਟ ਸ਼ਾਪ ਨੇ, ਮਾਰਜਨ ਹੈਗੇ ਭਰਾ ਜੀ, ਪਰ ਐ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਸੱਤ ਸੌ ਅੱਠ ਸੌ ਕਹਿ ਤਾਂ ਘਟਾਈ ਜਾਵਾਂਗੇ। ਨੋ, ਇੱਕ ਮੁੱਲ ਦੀ ਦੁਕਾਨ, ਫਿਕਸ ਰੇਟ ਸ਼ਾਪ ਧੂਰੀ, ਧੂਰੀ ਦੀ ਸਭ ਤੋਂ ਪਹਿਲੀ ਦੁਕਾਨ ਹੈ ਜੀ।
ਹਾਂ, ਹੁਣ ਆਪਣੀ ਓਕੇ।
ਹਾਂਜੀ, ਫਿਕਸ ਰੇਟ ਸ਼ਾਪ ਤੇ।
ਤੇ ਗੱਲ ਕਰਦੇ ਹੋ ਜੇ ਤਾਂ ਤੁਸੀਂ ਉਰੇ ਇਕੱਲੀ ਜੋੜੀ ਲੈਣ ਵਾਗੇ ਚਾਰ ਸੌ ਮਿਨੀਮਮ ਆਪਣਾ ਵੀਰੇ ਹਨਾ ਉਰੇ
ਹਾਂਜੀ, ਇੱਕ ਰੇਟ ਇੱਕ ਜੋੜੀ ਚਾਰ ਸੌ ਰੁਪਏ ਦੀ ਹੈ ਜੀ।
ਚਾਰ ਸੌ ਦੀ।
ਜੇ ਇਹਦੇ ਨਾਲ ਜੇ ਤੁਸੀਂ ਤਿੰਨ ਜੋੜੀਆਂ ਲੈਣੇ ਆਫਰ ਵਾਲੀਆਂ, ਉਹ ਨੌ ਸੌ ਨੜਿਨਵੇਂ ਰੁਪਏ ਦੀਆਂ।
ਤੁਸੀਂ ਲਾ ਲਓ ਹਿਸਾਬ, ਚਾਰ ਚਾਰ ਸੌ ਦੇ ਨਾਲ ਬਾਰਾਂ ਸੌ ਰੁਪਇਆ ਬਣਦਾ ਹੈ, ਪਰ ਜਦੋਂ ਆਪਾਂ ਤਿੰਨ ਜੋੜੀਆਂ ਚੱਕ ਦਿਆਂਗੇ ਤਾਂ ਨੌ ਸੌ ਨੜਿਨਵੇਂ ਦੇ ਵਿੱਚ ਇਹ ਆਰਟੀਕਲਾਂ ਚੋਂ ਜਿਹੜੇ ਤੁਹਾਡੇ ਫਿੱਟ ਬੈਠਦਾ ਮਿੱਤਰੋ ਛਾਂਟੀ ਮਾਰ ਕੇ ਲੈ ਜਾਓ। ਭਾਵੇਂ ਤਾਂ ਵੀਰੇ ਆਪਣੀਆਂ ਫਾਰਮਲ ਲੈਣੀਆਂ ਨੇ, ਸਪੋਰਟ ਸ਼ੂਜ਼ ਲੈ ਲਓ ਤੇ ਹਾਂਜੀ ਹਾਂਜੀ ਸਪੋਰਟਸ ਲੈ ਲਓ।
ਚਾਹੇ ਸਪੋਰਟ ਸ਼ੂ ਲੈ ਜਾਓ ਜੀ, ਚਾਹੇ ਕੈਜੂਅਲ ਹੀ ਲੈ ਲਓ ਜੀ, ਚਾਹੇ ਸਨੀਕਰ ਲੈ ਲਓ ਜੀ, ਚਾਹੇ ਲੇਡੀਜ਼ ਸੌਕਸ ਮਾਡਲ ਲੈ ਲਓ, ਜਿਹੜਾ ਮਰਜ਼ੀ ਲੈ ਜਾਓ ਜੀ।
ਅੱਛਾ, ਇਹ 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 ਲੇਡੀਜ਼ ਤੇ ਆਪਣੇ ਬॉयਜ਼ ਲਈ ਦੋਨੇ ਹੀ ਆ ਨਾ
ਹਾਂਜੀ ਹਾਂਜੀ ਹਾਂਜੀ, ਲੇਡੀਜ਼ ਵੀ ਮਿਲ ਜੂਗਾ ਜੀ, ਜੈਂਟਸ ਵੀ ਮਿਲ ਜੂਗਾ ਜੀ, ਨੌ ਸੌ ਨੜਿਨਵੇਂ ਰੁਪਏ।
ਨੌ ਸੌ ਨੜਿਨਵੇਂ ਚ। ਹੁਣ ਜੇ ਗੱਲ ਕਰਦੇ ਹੋ ਮਿੱਤਰੋ ਵੈਰਾਈਟੀ ਦੀ, ਆਪਣੇ ਜਿੰਨੇ ਭਰਾ ਕਹਿਣਗੇ ਕਿ ਚਲੋ ਇਹ ਤਾਂ ਤੁਹਾਡੇ ਕੰਬੋ ਆਫਰ ਹੋ ਗਏ ਬਾਈ, ਕਿਸੇ ਆਪਣੇ ਭਰਾ ਨੇ ਵੀਰੇ ਐਂ ਵੀ ਕਹਿ ਕਿ ਯਾਰ ਚਲੋ ਹਨਾ ਚਾਰ ਸੌ ਵਾਲਾ ਵੀ ਹੈਗਾ, ਉਹ ਪੰਜ ਸੌ ਵਾਲੇ ਆਰਟੀਕਲ ਵੀ ਦਿਖਾ ਦੇ ਇੱਕ ਵਾਰੀ ਪਰਲੇ ਪਾਸੇ।
ਹਾਂਜੀ ਹਾਂਜੀ, ਅੱਪਰ ਰੇਂਜ ਵੀ ਹੈਗੀ ਹੈ ਭਰਾ ਜੀ ਆਪਣੇ।
ਅੱਪਰ ਰੇਂਜ ਹਰ ਤਰ੍ਹਾਂ ਦੀ ਤੁਹਾਨੂੰ ਮੈਂ ਰੇਂਜ ਵੀ ਦਿਖਾਊਂਗਾ। ਹੁਣ ਆਹ ਆਰਟੀਕਲ ਦੇ ਵਿੱਚ ਚੈੱਕ ਕਰ ਲਓ, ਕਈ ਵਾਰ ਨਾ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਪਸੰਦ ਆ ਜਾਂਦਾ ਹੁੰਦਾ, ਆਹ ਕਰ ਲਓ ਚੈੱਕ ਜਿੰਨਾ ਵੀ ਮਟੀਰੀਅਲ ਪਿਆ। ਜੇ ਗੱਲ ਕਰੀਏ ਵੀਰੇ ਕੁਆਲਿਟੀ ਕੁਲਟੀ ਵਾਲਾ ਓਕੇ ਆ,
ਭਰਾ ਜੀ ਬੇਫਿਕਰ ਹੋ ਕੇ, ਨਿਸ਼ਚਿਤ ਹੋ ਕੇ।
ਬਾਈ ਹੋਰਾਂ ਕੋਲੋਂ ਦੁਕਾਨਦਾਰ ਸਮਾਨ ਲੈ ਕੇ ਜਾਂਦੇ ਨੇ, ਬਸ ਗੱਲ ਖਤਮ ਇੱਥੇ ਆ, ਤੁਸੀਂ ਸਮਝ ਸਕਦੇ ਹੋ ਬਸ ਹਨਾ।
ਹਾਂ ਜੀ ਹਾਂ, ਹਾਂ ਸਾਡਾ ਹੀ ਮਾਲ ਦੁਕਾਨਾਂ ਤੇ ਜਾ ਕੇ ਵੇਚਣਾ ਹੀ, ਅਸੀਂ ਸਿੱਧਾ ਵੇਚਣਾ।
ਹਾਂ ਬਸ ਉਹ ਮਹਿੰਗਾ ਵੇਚੀ ਜਾਂਦੇ ਨੇ ਬਾਈ ਹੋਰ ਸਸਤਾ ਵੇਚੀ ਜਾਂਦੇ ਨੇ।
ਹਾਂ,
ਲੈ ਹੁਣ ਆਪਾਂ ਤੁਹਾਨੂੰ ਰੂਬਰੂ ਕਰਾਈਏ ਕੁਛ ਕੁ ਜਿਹੜੇ ਮੇਨ ਆਰਟੀਕਲ ਅੱਜ ਕੱਲ੍ਹ ਬੜੇ ਫੇਮਸ ਚੱਲ ਰਹੇ ਨੇ ਹਨਾ ਬਾਈ।
ਇੱਕ
ਕਰੀਏ ਮਿੱਤਰੋ ਵੈਰਾਈਟੀ ਦੀ, ਆਹ ਸਨੀਕਰ ਦੇ ਵਿੱਚ ਇੱਕ ਸੈੱਟ ਚੈੱਕ ਕਰੋ ਵੈਰਾਈਟੀ ਵੀਰੇ
ਸਨੀਕਰ ਤਾਂ ਜੀ ਬਹੁਤ, ਇਹਦੇ ਵਿੱਚ ਵੀ ਆਪਣੇ ਕੋਲ ਪੰਜ ਕਲਰ ਪਏ ਨੇ ਜੀ।
ਵਾਧੂ।
ਇੱਕ ਆਰਟੀਕਲ ਦੇ ਵਿੱਚ ਹੀ ਪੰਜ ਪੰਜ ਕਲਰ ਪਏ ਨੇ ਆਪਣੇ ਕੋਲ।
ਤੱਕ ਤੱਕ ਧੱਕਾ ਨਹੀਂ ਕਰ ਰਹੇ ਆਪਾਂ ਹੈਂ।
ਤੁਹਾਨੂੰ ਮੈਂ ਨਿਗਾਹ ਮਰਾਉਣਾ। ਨਹੀਂ ਨਹੀਂ, ਤੁਸੀਂ ਚੈੱਕ ਕਰੀ ਚੱਲੋ ਜੀ।
ਲੈ ਬਾਈ ਆਹ ਕਰੋ ਚੈੱਕ ਵੈਰਾਈਟੀ। ਬਾਈ ਕਹਿੰਦਾ ਜੇ ਮਤਲਬ ਇੱਕ ਚੀਜ਼ ਆਪਾਂ ਨਾ ਕਿਸੇ ਦੁਕਾਨ ਤੇ ਗਏ ਬਾਈ, ਆਪਾਂ ਗੱਲ ਕਰ ਦਿਆਂਗੇ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਆਹ ਡਿਜ਼ਾਈਨ ਹੈ, ਉਸ ਤੋਂ ਬਾਅਦ ਦੂਜਾ ਡਿਜ਼ਾਈਨ ਹੀ ਹੋਊਗਾ, ਕਲਰ ਆਪਸ਼ਨ ਨਹੀਂ ਹੁੰਦੀ ਸੇਮ ਡਿਜ਼ਾਈਨ ਦੇ ਵਿੱਚ।
ਅੱਛਾ ਜੀ, ਹਾਂਜੀ ਹਾਂ ਹਾਂ, ਸਮਝ ਗਏ। ਫਿਰ ਉਹ ਰਿਟੇਲ ਕਰਕੇ ਜੀ, ਆਪਣਾ ਤਾਂ ਕੰਮ ਹੀ ਨਾਲ ਹੋਲਸੇਲ ਦਾ ਜੀ। ਆਪਾਂ ਤੁਹਾਨੂੰ ਇੱਕ ਆਈਟਮ ਦੇ ਵਿੱਚ ਪੰਜ ਪੰਜ ਕਲਰ ਦਵਾਂਗੇ, ਚੈੱਕ ਕਰੋ ਜੀ।
ਲੈ ਬਾਈ ਆਹ ਕਰ ਲਓ ਚੈੱਕ, ਸਪੋਰਟ ਸ਼ੂਜ਼ ਦੇ ਵਿੱਚ ਵੀ ਵੈਰਾਈਟੀ ਮਿੱਤਰੋ ਵਾਧੂ ਪਈ ਹੈ ਤੇ ਕੈਜ਼ੂਅਲ ਦੇ ਵਿੱਚ ਵੀ ਵਾਧੂ ਪਈ ਹੈ। ਬਾਈ ਲੇਡੀਜ਼ ਵਾਲਾ ਕੋਈ ਦਿਖਾਏਗਾ ਕੋਈ ਆਈਟਮ ਹਨਾ, ਕੋਈ ਚੀਜ਼ਾਂ, ਕਿਉਂਕਿ ਆਪਣੀਆਂ ਮਾਤਾ ਮਾਪੇ ਬੜਾ ਗੁੱਸਾ ਕਰ ਜਾਂਦੀਆਂ ਨੇ
ਲੇਡੀਜ਼ ਲੇਡੀਜ਼ ਵੱਡਾ ਬੰਬ ਚਲਾ ਦਈਏ?
ਨਾ। ਪਹਿਲਾਂ ਛੋਟਾ ਚਲਾਈਏ ਫਾਇਦਾ ਹੈਗਾ।
ਅੱਛਾ, ਛੋਟਾ ਚਲਾ ਦਿੰਦੇ ਆ ਜੀ ਫਿਰ।
ਹਾਂ ਵੱਡਾ ਥੋੜਾ ਰੁਕ ਜਿਓ, ਸਵਾਦ ਲਿਓ, ਸਵਾਦ ਵੀਡੀਓ ਦਾ ਅੱਜ ਪੂਰਾ ਧਰ ਕੇ।
ਲੋ ਜੀ, ਲੇਡੀਜ਼ ਆਈਟਮ,
ਲਓ ਲਓ ਜੀ ਆਹ ਆਰਟੀਕਲ ਨੇ, ਠੀਕ ਹੈ, ਆਪਣੇ ਨਾਰਮਲ ਸਪੋਰਟਸ ਸ਼ੂਜ਼ ਆਪਾਂ ਕਹਿ ਸਕਦੇ ਨੇ, ਉਹ ਚੀਜ਼ ਆ ਗਈ, ਠੀਕ ਹੈ।
ਇਹਦੇ ਵਿੱਚ ਵੀ ਆਪਣੇ ਕੋਲ ਦੋ ਦੋ ਤਿੰਨ ਤਿੰਨ ਕਲਰ ਨੇ ਜੀ। ਚੱਕੋ ਲੋ ਕੀ
ਇਹ ਆਪਣੇ ਵੈਸੇ ਰੇਟ ਪ੍ਰਾਈਸ ਦੀ ਗੱਲ ਕਰੀਏ ਸਟਾਰਟਿੰਗ ਕਿੱਥੋਂ ਹੈ?
ਇਹ ਤਾਂ ਆਫਰ ਹੀ ਹੈ ਜੀ।
ਉਹੀ ਨੌ ਸੌ ਨੜਿਨਵੇਂ ਵਾਲਾ ਤਿੰਨ
ਹਾਂਜੀ ਹਾਂਜੀ, ਚਾਰ ਸੌ ਦਾ, ਚਾਰ ਸੌ ਦਾ ਇੱਕ ਜੀ, ਨੌ ਸੌ ਨੜਿਨਵੇਂ ਦੇ ਤਿੰਨ।
ਤਿੰਨ ਆ ਕੇ ਛਾਂਟੀ ਮਾਰ ਕੇ ਲੈ ਜਾਓ ਕਿਹੜੇ ਮਰਜੀ ਪੇਅਰ।
ਬਦਲ ਬਦਲ ਕੇ ਪਾਓ ਜੀ, ਚਾਹੇ ਜੀ ਕਿਸੇ ਦੀ ਨਾ ਪਾ ਲਓ, ਕਿਸੇ ਦੀ ਨਾ ਪਾ ਲਓ, ਕਿਸੇ ਦੀ ਨਾ ਪਾ ਲਓ ਜੀ, ਨੌ ਸੌ ਨੜਿਨਵੇਂ ਦੇ ਤਿੰਨ ਜੀ।
ਅਰੇ ਬਈ ਜੇ ਆਪਣਾ ਚਲੋ ਨੌ ਸੌ ਨੜਿਨਵੇਂ ਦਾ ਆਪਣਾ ਆਫਰ ਹੈਗਾ ਹੀ ਆ, ਲੇਡੀਜ਼ ਦੇ, ਜੈਂਟਸ ਦੇ ਹਰ ਤਰ੍ਹਾਂ ਦਾ ਮਿਲ ਜੂਗਾ।
ਹਾਂ
ਸੈਂਡਲ ਸੁੰਡਲ, ਸਲੀਪਰ ਸਲੂਪਰ ਸਾਰਾ ਕੁਝ ਮਿਲ ਜੂ ਨਾ।
ਹਾਂਜੀ ਹਾਂਜੀ ਹਾਂਜੀ।
ਲੈ ਬਾਈ, ਆ ਇਦਾਂ ਦੇ ਲਾਈਟਾਂ ਵਾਲੇ ਬੂਟ ਵੀ ਪਏ ਨੇ ਬਾਈ ਹੋਰਾਂ ਕੋਲ। ਹੋਰ ਕੀ ਭਾਲਦੇ ਤੁਸੀਂ? ਲੈ ਜੇ ਗੱਲ ਕਰਦੇ
ਇਹਦਾ ਤੁਹਾਡਾ ਅੰਦਾਜ਼ਾ ਕਿੰਨਾ ਕੁ ਰੇਟ ਹੋਊਗਾ ਜੀ ਬਾਜ਼ਾਰ ਦੇ ਵਿੱਚ?
ਬਾਜ਼ਾਰ ਦੇ ਵਿੱਚ ਦੇਣਗੇ ਬਾਈ, ਨਾ ਨਾ ਕਰਦੇ ਹਜ਼ਾਰ ਪੰਦਰਾਂ ਸੌ ਰੁਪਏ ਦਾ ਕਹਿ ਦਿੰਦੇ ਨੇ।
ਇਹ ਤਾਂ ਜੀ ਆਪਾਂ ਹਜ਼ਾਰ ਦੇ ਤਿੰਨ ਹੀ ਦੇਈ ਜਾਂਦੇ ਆ, ਤੁਸੀਂ ਹਜ਼ਾਰ ਪੰਦਰਾਂ ਸੌ ਰੁਪਏ ਦਾ ਇੱਕ ਜੋੜਾ ਕਹਿੰਦੇ ਹੋ, ਆਪਾਂ ਹਜ਼ਾਰ ਦੇ ਤਿੰਨ ਜੋੜੇ ਦੇਈ ਜਾਂਦੇ ਆ ਜੀ ਇਹ।
ਆ ਲੈ ਆਰਟੀਕਲ ਚੈੱਕ ਕਰੇ ਬਾਈ, ਤਹਾਂ ਤੋਂ ਆਇਆ ਇਹ, ਆਪਦੇ ਆਪ ਆ ਗਿਆ ਉੱਥੋਂ ਗਿਰ ਕੇ, ਕਹਿੰਦਾ ਮੈਂ ਰਹਿ ਗਿਆ, ਮੈਨੂੰ ਦਿਖਾ ਦਿਓ।
ਹਾਂਜੀ।
ਬਾਈ ਯਾਰ ਚੀਜ਼ ਚੈੱਕ ਕਰ ਲਓ, ਤੁਹਾਡੇ ਸਾਹਮਣੇ ਹੈ।
ਨਵਾਂ ਆਰਟੀਕਲ ਆਇਆ ਜੀ ਸਪੋਰਟਸ ਦਾ, ਚੈੱਕ ਕਰੋ ਜੀ ਤੁਸੀਂ ਆਈਟਮ।
ਹਾਂ, ਮੈਂ ਉਹੀ ਤਾਂ ਕਹਿਣਾ, ਆਪੇ ਥੱਲੇ ਆ ਗਿਆ, ਕਹਿੰਦਾ ਯਾਰ ਮੈਂ ਤਾਂ ਰਹਿ ਗਿਆ, ਮੈਨੂੰ ਦਿਖਾ ਦੇ। ਬਾਈ ਯਾਰ ਚੀਜ਼ਾਂ ਤੁਹਾਡੇ ਕੋਲ ਬੜੀਆਂ ਖਤਰਨਾਕ ਪਈਆਂ ਨੇ। ਹੁਣ ਵੱਡਾ ਬੰਬ ਦਿਖਾਈ ਆਪਾਂ ਹੁਣ ਸਾਰਿਆਂ ਨੂੰ, ਵੱਡਾ ਚਲਾਓ।
ਵੱਡਾ ਬੰਬ ਚਲਾ ਦਈਏ, ਆ ਗਿਆ ਟਾਈਮ ਵੀਰੇ।
ਹਾਂ ਹਾਂ ਜੀ,
ਲੋ ਜੀ, ਫਿਰ ਤੁਸੀਂ ਆਈਟਮਾਂ ਚੈੱਕ ਕਰੋ ਵੀਰੇ। ਇਹਨਾਂ ਦਾ ਤੁਸੀਂ ਦੱਸੋ ਵੀ ਕਿੰਨਾ ਕੁ ਰੇਟ ਹੋਊਗਾ?
ਹੋਊਗਾ ਪੰਜ ਛੇ ਸੌ ਰੁਪਏ ਵੀਰੇ।
ਪੰਜ ਛੇ ਸੌ ਰੁਪਿਆ ਵੀਰੇ।
ਹਾਂ, ਮੰਗੀ ਜਾਂਦੇ ਦੁਕਾਨ ਨਾਲ, ਕੀ ਕਹੀਏ ਬਈ ਹੁਣ।
ਅੱਛਾ ਜੀ, ਚਲੋ ਫਿਰ ਆਪਾਂ ਹੁਣ ਚਲਾਈ ਦਿੰਦੇ ਆ, ਸੁਲਤੀ ਬੰਬ ਚਲਾਈ ਦਿੰਦੇ ਆ।
ਹਾਂ, ਚਲਾਏ ਦਿੰਦੇ ਆ। ਹਾਂ
ਦੋ ਸੌ ਰੁਪਏ ਦਾ ਇੱਕ ਵੀਰੇ, ਤਿੰਨ ਸੌ ਰੁਪਏ ਦੇ ਦੋ।
ਹਾਂ, ਫਿਰ ਰੱਖ ਇਹਦਾ ਇਹਦਾ ਮੈਨੂੰ ਲੱਗਦਾ ਦੁਕਾਨ ਖਾਲੀ ਕਰਾਊ ਬਾਈ, ਹਟਦਾ ਨਹੀਂ।
ਕਰਤੀ ਵੀਰੇ ਕਰਤੀ, ਦੋ ਡੇਢ ਸੌ ਦਾ ਹੀ ਰਹਿ ਗਿਆ।
ਡੇਢ ਸੌ ਦੀ ਰਹਿ ਗਿਆ ਤਾਂ।
ਦੋ ਸੌ ਰੁਪਏ ਦਾ ਇੱਕ, ਤਿੰਨ ਸੌ ਰੁਪਏ ਦੇ ਦੋ। ਚੈੱਕ ਕਰੋ,
ਅੱਛਾ, ਆਹ ਚੀਜ਼ਾਂ ਦੇ ਵਿੱਚ ਕਿਹੜਾ ਮਰਜ਼ੀ ਆ, ਆ ਦੋਨਾਂ ਚੋਂ ਹਨਾ ਇਹਦੇ ਨਾਲ ਦੇ।
ਮੈਂ ਤੁਹਾਨੂੰ ਇੱਕ ਵਾਰ ਡੱਬੇ ਤੇ ਨਿਗਾਹ ਵੀ ਮਰਵਾਉਣਾ ਜੀ।
ਹਾਂ,
ਸੱਤ ਸੌ ਨੜਿਨਵੇਂ ਪ੍ਰਿੰਟ, ਡੱਬਾ ਦੇਖੋ ਜੀ ਤੁਸੀਂ ਕਿੰਨਾ ਸੋਹਣਾ, ਦੇਖੋ
ਮੈਂ ਉਹੀ ਤਾਂ ਗੱਲ ਕਹਿ ਰਿਹਾ। ਆ ਲੈ ਬਾਈ, ਦੋ ਸੌ ਦਾ ਇੱਕ ਬਾਈ ਕਹਿੰਦਾ ਤਿੰਨ ਸੌ ਦੀਆਂ ਦੋ ਜੋੜੀਆਂ ਲੈ ਜਾਓ ਮੇਰੇ ਕੋਲੋਂ।
ਚੈੱਕ ਕਰੋ ਜੀ। ਸੌਕਸ ਮਾਡਲ ਸਪੋਰਟਸ ਜਿੱਦਾਂ ਦੇ, ਸੋਲ ਚੈੱਕ ਕਰੋ ਜੀ। ਮੈਮਰੀ ਫੋਮ ਪਤਾ ਵਾ ਹਰ ਇੱਕ ਆਈਟਮ ਦੇ ਵਿੱਚ ਹੋਊਗਾ, ਜਿਵੇਂ ਮਰਜ਼ੀ ਕਰ ਲਓ ਭਰਾ ਜੀ।
ਲੈ ਬਾਈ, ਐਂਡ ਗੱਲ ਬਾਤ ਆ। ਤੇ ਹਾਂ ਵੀਰੇ, ਆਪਣੇ ਜਿਹੜੇ ਭਰਾ ਦੂਰ ਬੈਠੇ ਨੇ ਉਹ ਗੁੱਸਾ ਕਰਨਗੇ, ਆ ਨਹੀਂ ਸਕਦੇ,
ਕਿਸ ਆਪਾਂ ਭਰਾ ਜੀ ਆਨਲਾਈਨ ਡਿਲੀਵਰੀ ਵੀ ਕਰਦੇ ਆ ਪੂਰਾ, ਜਿੱਥੇ ਮਰਜ਼ੀ ਆਲ ਓਵਰ।
ਕਰ ਦਾਂਗੇ। ਜੇ ਆਪਣੇ ਕਿਸੇ ਭਰਾ ਨੇ ਇਹਦੇ ਡਿਜ਼ਾਈਨ ਨੂੰ ਚੈੱਕ ਕਰਨੇ ਹੁਣ,
ਮੈਂ ਕਿਹਾ ਜੀ ਆਪਾਂ ਵੀਡੀਓ ਕਾਲ ਕਰਕੇ ਬੰਦੇ ਨੂੰ ਕੈਟਾਲੋਗ ਦਿਖਾ ਕੇ ਆਪਾਂ ਤਸੱਲੀ ਕਰਾ ਕੇ ਬੂਟ ਭੇਜੀਦਾ।
ਜਿਹੜਾ ਸਕਰੀਨ ਤੇ ਵੀਰ ਦਾ ਨੰਬਰ ਚੱਲ ਰਿਹਾ, ਇਹਨੂੰ WhatsApp ਉਹ ਸੇਵ ਕਰੋ, WhatsApp ਤੇ ਮੈਸੇਜ ਕਰੋ ਹਾਏ, ਕੈਟਾਲੌਗ ਦਾ ਲਿੰਕ ਤੁਹਾਡੇ ਕੋਲ ਆ ਜੂ। ਜਿੰਨਾ ਵੀ ਸਟਾਕ ਪਿਆ ਉਹਦੇ ਵਿੱਚ ਸਾਰੇ ਡਿਜ਼ਾਈਨ ਤੁਹਾਡੇ ਕੋਲ।
ਕਿਸੇ ਨੇ ਵੀਰੇ ਪੰਜ ਸੌ ਛੇ ਸੌ ਜੋੜੀ ਲੈਣੀ, ਆਏ ਨਹੀਂ ਹੈਗਾ ਵੀ ਆਪਾਂ ਚਾਰ ਕੁ ਜੋੜੀਆਂ ਰੱਖ ਕੇ ਉਹ ਕਰੀ ਜਾਂਦੇ ਆ।
ਹਾਂ ਹਾਂ,
ਜੇ ਕਿਸੇ ਨੇ ਇੱਕ ਆਰਟੀਕਲ ਦੇ ਵਿੱਚ ਹੀ ਪੰਜ ਸੌ ਛੇ ਸੌ ਜੋੜੀ ਲੈਣੀ ਆ ਨਾ ਆਪਣੇ ਕੋਲ, ਉਹ ਵੀ ਹਾਜ਼ਰ ਪਈ ਹੈ, ਕਰ ਦਾਂਗੇ।
ਕਰ ਦਾਂਗੇ, ਚੱਕ ਦਾਂਗੇ ਫੱਟੇ ਹਨਾ।
ਹਾਂ ਜੀ ਹਾਂ,
ਸਕਰੀਨ ਦੇ ਨੰਬਰ ਜ਼ਿਆਦਾ, ਇਹਨੂੰ ਸੇਵ ਕਰ ਲਓ, ਫੋਨ ਚੱਕਣਾ ਨਹੀਂ ਬਾਈ ਨੇ, ਕਾਲਾਂ ਬਹੁਤ ਆਉਣਗੀਆਂ। ਇਹਨੂੰ ਸੇਵ ਕਰਕੇ WhatsApp ਤੇ ਮੈਸੇਜ ਕਰ ਦਿਓ ਕਿਸੇ ਭਰਾ ਨੇ ਜਾਂ ਆਰਡਰ ਕਰਨਾ। ਬਾਕੀ ਵੀਡੀਓ ਨੂੰ ਸ਼ੇਅਰ ਇੰਨਾ ਕਰ ਦਿਓ, ਤੁਹਾਨੂੰ ਪਤਾ ਅੱਗੇ ਆਉਣ ਵਾਲਾ ਵਿਆਹ ਉਹਦੇ ਸੀਜ਼ਨ, ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਈਟਮ ਲੈਣੀ, ਨੌ ਸੌ ਚ ਤਿੰਨ ਜੋੜੀਆਂ ਦੇ ਦਿੱਤੀਆਂ। ਭਾਵੇਂ ਵੈਜ ਸਪੋਰਟਸ ਪਾ ਕੇ ਵਗ ਜਾਓ, ਭਾਵੇਂ ਫਾਰਮਲ ਦੇ ਨਾਲ ਦੂਆ ਆਪਣੇ ਜਿਹੜੇ ਨਾਰਮਲ ਹੁੰਦੇ ਨੇ ਅੱਗੇ ਉਹ ਪਾ ਕੇ ਵਗ ਜਾਓ ਫਾਰਮਲ ਸ਼ੂਜ਼, ਭਾਵੇਂ ਆ ਬਾਈ ਸੌ ਸਨੀਕਰ ਕਹਿ ਰਹੇ ਤੇ ਇਹ ਪਾ ਕੇ ਵਗ ਜਾਓ, ਚੱਕ ਦਾਂਗੇ ਫੱਟੇ ਹਨਾ,
ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦੇ ਦਾਂਗੇ ਵੀਰੇ, ਹਰ ਇੱਕ ਤਰ੍ਹਾਂ ਦੀ। ਕੋਈ ਆਪਾਂ ਜਿਹੋ ਜਿਹਾ ਬੰਦਾ ਕਹੂ ਆਪਾਂ ਉਹੋ ਜਿਹੀ ਵੈਰਾਈਟੀ ਬੰਦੇ ਦੇ ਸਾਹਮਣੇ ਰੱਖ ਦਾਂਗੇ।
ਹਰ ਤਰ੍ਹਾਂ ਦੀ ਮਿਲ ਜੂਗੀ। ਸਕਰੀਨ ਦੇ ਨੰਬਰ ਚੱਲ ਰਿਹਾ ਜੀ, ਕੰਟੈਕਟ ਕਰ ਲਓ। ਬਾਕੀ ਸ਼ੇਅਰ ਕਰ ਦਿਓ ਵੀਡੀਓ ਜਿੰਨੇ ਭਰਾ ਦੇਖਣੇ ਵੱਧ ਤੋਂ ਵੱਧ।